ਮੈਂ ਅੱਜ ਕੋਈ ਗਲਤ ਕੰਮ ਕਰਦਾ ਤੇ ਐਕਸ਼ਨ ਹੋਣਾ ਹੀ ਹੈ ਜੇ ਮੈਂ ਇੱਥੇ ਕਿਸੇ ਨੂੰ ਕੋਈ ਮਾੜਾ ਸ਼ਬਦ ਕਹਿੰਦਾ ਆ ਜਾਂ ਜੇ ਮੈਂ ਧਮਕੀਆਂ ਦਵਾਉਣਾ ਜਾਂ ਮੈਂ ਕੋਈ ਗਲਤ ਕੰਮ ਕਰਦਾ ਮੈਂ ਕੋਈ ਸਮਗਲਿੰਗ ਕਰਦਾ ਮੈਂ ਹਥਿਆਰ ਚੁੱਕੀ ਫਿਰਦਾ ਤੇ ਮੇਰੇ ਤੇ ਐਕਸ਼ਨ ਹੋਣਾ ਹੀ ਆ ਨਾ ਤੇ ਉਹਦੇ ਲਈ ਤੁਸੀਂ ਕਹੋ ਧੱਕੇਸ਼ਾਹੀ ਹੋਈ ਆ ਇਹ ਤੇ ਇਹ ਤੋਂ ਘਟੀਆ ਹਰਗਤ ਹੋ ਹੀ ਨਹੀਂ ਸਕਦੀ ਕੋਈ ਅਕਾਲੀ ਦਲ ਨੇ ਇੱਕ ਗੈਂਗਸਟਰ ਪਰਿਵਾਰ ਨੂੰ ਟਿਕਟ ਦਿੱਤੀ ਤੁਸੀਂ ਸਾਰੇ ਜਾਣਦੇ ਹੋ ਨਾ ਕਿਹੜਾ ਨਹੀਂ ਜਾਣਦਾ ਤੁਸੀਂ ਦੱਸੋ ਤੁਹਾਡੇ ਚ ਕੋਈ ਟਿੱਪਣੀ ਹੈਗੀ ਆ ਕਿਸੇ ਦੀ ਇਹ ਚ ਕੋਈ ਭਲੇਖਾ ਹੈਗਾ ਕਿਸੇ ਨੂੰ ਤੁਸੀਂ ਦੱਸ ਦਿਓ ਕੀ ਹੈਗਾ ਕੋਈ ਭਲੇਖਾ ਗੈਂਗਸਟਰ ਦੇ ਪਰਿਵਾਰ ਨੂੰ ਅੱਜ ਤੁਸੀਂ ਵੇਖਿਆ ਹੋਣਾ ਕੱਲ੍ਹ ਦੀਆਂ ਸੋਸ਼ਲ ਮੀਡੀਆ ਤੇ ਉਹ ਗੈਂਗਸਟਰ ਦੀ ਜਿਹੜੀ ਵਾਈਫ ਆ ਉਹ ਕੱਲੇ-ਕੱਲੇ ਘਰ ਚ ਜਾ ਕੇ ਧਮਕੀਆਂ ਦੇਣ ਦੀ ਆ ਧਮਕੀਆਂ ਜਿਹੜੀਆਂ ਨੇ ਵੀ ਵੋਟਾਂ ਪਾਓ ਸਾਨੂੰ ਵੋਟਾਂ ਪਾਓ ਕਾਲੀ ਦਲ ਨੂੰ ਵਟੂ-ਵਟਾ ਪਾਓ ਇਤੋਂ ਘਟਿਆ ਹਰਕਤ ਸਾਡੇ ਸੀਐਮ ਸਾਹਿਬ ਨੇ ਜੋ ਮੁੱਖ ਮੰਤਰੀ ਸਾਹਿਬ ਨੇ ਜੋ ਜ਼ਿੰਮੇਵਾਰੀ ਜੋ ਜ਼ਿੰਮੇਵਾਰੀ ਮੇਰੇ ਤੇ ਪਾਈ ਆ ਮੈਨੂੰ ਟਿਕਟ ਦੇ ਕੇ ਨਵਾਜਿਆ ਇਹ ਲੋਕਾਂ ਦੀ ਸੇਵਾ ਭਾਵਨਾ ਦੇ ਨਾਲ ਮੈਂ ਸਮਝਦਾ ਅੱਜ ਵੋਟ ਵੀ ਪਾਈ ਆ ਔਰ ਕੈਂਡੀਡੇਟ ਵੀ ਉਹਨਾਂ ਨੇ ਮੈਨੂੰ ਡਿਕਲੇਅਰ ਕੀਤਾ ਔਰ ਆਉਂਦੇ ਸਮੇਂ ਦੇ ਵਿੱਚ 1.5 ਸਾਲ ਜਿਹੜਾ ਰਹਿੰਦਾ ਸਰਕਾਰ ਦਾ ਤਕੜੇ ਉਹ ਕੇ ਕੰਮ ਕਰਾਂਗੇ ਤਾਂ ਕਿ ਜਿਹੜੇ 27 ਦੇ ਵਿੱਚ ਅਸੈਂਬਲੀ ਚੋਣਾ ਹੋਣੀਆਂ ਨੇ ਉਹ ਦੁਬਾਰਾ ਸੀ ਸਰਕਾਰ ਬਣਾ ਸਕੀ ਸਭ ਤੋਂ ਸਭ ਕੰਮ ਕਿਹੜੇ ਕਿਹੜੇ ਲੱਗਦੀ ਹੈ ਜਿਹੜੇ ਲੱਗਦੇ ਕਿ ਐਮ ਐਲ ਏ ਬਣਨ ਤੋਂ ਬਾਅਦ ਪਹਿਲੀ ਦਫਾ ਜਿਹੜਾ ਇਹ ਕੰਮ ਹੈਗਾ ਇਹ ਸ਼ੁਰੂ ਕੀਤਾ ਜਾਏਗਾ ਸਭ ਤੋਂ ਪਹਿਲਾ ਕੰਮ ਵੇਖੋ ਇਹ ਕੋਈ ਨਵੀਂ ਗੱਲ ਨਹੀਂ ਮੈਂ ਪਹਿਲੀ ਵਾਰ ਐਮ ਐਲ ਏ ਨਹੀਂ ਬਣਨਾ ਨਵੀਂ ਸੰਧਨੀ ਤਰਫ ਦੀ ਗੱਲ ਹੈ ਸੋ ਇਹਸ ਕਰਕੇ ਮੈਨੂੰ ਕੰਮਾਂ ਦਾ ਵੀ ਪਤਾ ਇੱਥੋਂ ਦੇ ਗੱਲੀ ਕੱਲੀ ਮੁਕਰ ਦਾ ਵੀ ਪਤਾ ਸੇਬ ਸਿਧੀ ਗੁਰੂ ਅਰਜਨ ਦੇਵ ਪਾਤਸ਼ਾਹ ਦੀ ਨਗਰੀ ਆਏ ਇੱਥੇ ਡਿਵੈਲਪਮੈਂਟ ਅੱਗੇ ਵੀ ਮੈਂ ਬਹੁਤ ਕਰਾਈ ਆ ਗੁਰੂ ਨੇ ਮੇਰੇ ਤੋਂ ਸੇਵਾ ਲਈ ਆ ਔਰ ਮੈਂ ਸਮਝਦਾ ਪਰਮਾਤਮਾ ਨੇ ਇੱਕ ਸਮਝ ਲਓ ਵੀ ਇੱਕ ਦੁਬਾਰਾ ਸੇਵਾ ਕਰਨ ਦਾ ਮੌਕਾ ਦਿੱਤਾ ਕੋ ਕਾਰਨ ਹੋਊਗਾ ਗੁਰੂ ਸਿੱਧੂ ਸਾਹਿਬ ਗੈਂਗਸਟਰ ਵਾ ਤੇ ਨਸ਼ਾ ਜਿਹੜਾ ਉਹ ਹੈਵੀ ਹੈ ਪੁਲਿਸ ਨਾਲ ਗੱਲਬਾਤ ਕੀਤੀ ਕੈਨਸਲ ਵਾ ਤੇ ਨਸ਼ਾ ਵਾ ਵੱਡਾ ਮੁੱਦਾ ਦਰੁੰਦਾ ਦੇਖੋ ਮੈਂ ਮੀਡੀਆ ਦੀ ਰਾਈ ਮੈਂ ਇਹ ਗੱਲ ਕਹਿਣੀ ਚਾਹੁੰਦਾ ਜਿਹੜੀ ਤੁਸੀਂ ਇਹ ਗੱਲ ਕੀਤੀ ਆ ਗੈਂਗਸਟਰਵਾਦੀ ਦੇਖੋ ਅਕਾਲੀ ਦਲ ਨੇ ਕੀ ਕੀਤਾ ਅਕਾਲੀ ਦਲ ਨੇ ਇੱਕ ਗੈਂਗਸਟਰ ਪਰਿਵਾਰ ਨੂੰ ਟਿਕਟ ਦਿੱਤੀ ਤੁਸੀਂ ਸਾਰੇ ਜਾਣਦੇ ਹੋ ਨਾ ਕਿਹੜਾ ਨਹੀਂ ਜਾਣਦਾ ਤੁਸੀਂ ਦੱਸੋ ਤੁਹਾਡੇ ਚ ਕੋਈ ਟਿੱਪਣੀ ਹੈਗੀ ਆ ਕਿਸੇ ਦੀ ਇਹ ਚ ਕੋਈ ਭਲੇਖਾ ਹੈਗਾ ਕਿਸੇ ਨੇ ਤੁਸੀਂ ਦੱਸ ਦਿਓ ਕੀ ਹੈਗਾ ਕੋਈ ਭਲੇਖਾ ਗੈਂਗਸਟਰ ਦੇ ਪਰਿਵਾਰ ਨੂੰ ਅੱਜ ਤੁਸੀਂ ਵੇਖਿਆ ਹੋਣਾ ਕੱਲ੍ਹ ਦੀਆਂ ਸੋਸ਼ਲ ਮੀਡੀਆ ਤੇ ਉਹ ਗੈਂਗਸਟਰ ਦੀ ਜਿਹੜੀ ਵਾਈਫ ਆ ਉਹ ਕੱਲੇ-ਕੱਲੇ ਘਰ ਚ ਜਾ ਕੇ ਧਮਕੀਆਂ ਦੇਣ ਦੇਈ ਆ ਧਮਕੀਆਂ ਜਿਹੜੀਆਂ ਨੇ ਵੀ ਵੋਟਾਂ ਪਾਓ ਸਾਨੂੰ ਵੋਟਾਂ ਪਾਓ ਕਾਲੀ ਦਲ ਨੂੰ ਵਟਾ-ਵਟਾ ਪਾਓ ਇਤੋਂ ਘਟਿਆ ਹਰਕਤ ਔਰ ਤੁਸੀਂ ਇੱਕ ਚੀਜ਼ ਵੇਖੋਗੇ ਕਾਲੀ ਦਲ ਨੂੰ ਕੈਂਡੀਡੇਟ ਹੀ ਸਾਰੇ ਤਰਨਤਨ ਚੋਂ ਨਹੀਂ ਕੋਈ ਲੱਭਾ ਹਰਾਂ ਦੀ ਗੱਲ ਆ ਜਿਹੜੇ ਪਿਛਲੇ 50 50 ਸਾਲਾਂ ਤੋਂ 60 60 ਸਾਲਾਂ ਤੋਂ ਕਾਲੀ ਦੇ ਦਲ ਦੇ ਨਾਲ ਤੁਰੇ ਆਉਂਦੇ ਸੀਗੇ ਔਰ ਮੇਰਾ ਵੀ ਇਹੋ ਕਾਰਨ ਕਾਲੀ ਦਲ ਛੱਡਣ ਦਾ ਕਿਉਂਕਿ ਮੈਂ ਕੋਈ ਜਿੰਦਗੀ ਮੌਤ ਪਰਮਾਤਮਾ ਦੇ ਹੱਥ ਆ ਸੋਹਲ ਸਾਹਿਬ ਜੀ ਤੇ ਹੁਣ ਡੈਥ ਹੋਈ ਆ 3 ਮਹੀਨੇ ਪਹਿਲਾਂ ਮੈਂ ਤੇ 2024 ਚ ਕਾਲੀ ਦਲ ਨੂੰ ਛੱਡਤਾ ਸੀ ਔਰ ਛੱਡ ਕੇ ਮੈਂ ਘਰ ਬਹਿ ਗਿਆ ਸੀ ਇਹਨਾਂ ਦੀਆਂ ਦੇਖੋ ਨੀਤੀਆਂ ਹੀ ਨਹੀਂ ਸੀ ਇਨਾਂ ਦੇ ਡਿਸੀਜਨ ਹੀ ਨਹੀਂ ਠੀਕ ਜੇ ਡਿਸੀਜਨ ਨਹੀਂ ਠੀਕ ਤੇ ਤਾਂ ਹੀ ਅੱਜ ਅਕਾਲੀ ਦਲ ਦੇ ਸਿਰਫ 3 ਐਮਐਲਏ ਜਿੱਤੇ ਸੀ ਤੇ ਤਿੰਨਾਂ ਜੂ ਵੇਖ ਲੋ ਰਹਿ ਗਿਆ ਸੁਖੀ ਜੀ ਡਾਕਟਰ ਸੁਖੀ ਜੀ ਉਹਨਾਂ ਸ਼ਹਿਰ ਵਾਲੇ ਉਹ ਵੀ ਆਮ ਆ ਗਏ ਸਰਕਾਰੀ ਯੋਗ ਨੇ ਸਾਡੇ ਨਾਲ ਰਹੇ ਆ ਉਹ ਵੀ ਅਕਾਲੀ ਦਲ ਛੱਡ ਗਏ ਕਿ ਰਹਿ ਕੌਣ ਗਿਆ ਮਗਰ ਔਰ ਜੇ ਤੁਸੀਂ ਇਹੋ ਜਿਹਾ ਇਹਨਾਂ ਨੇ ਵਤੀਰਾ ਲੋਕਾਂ ਪ੍ਰਤੀ ਜਨਤਾ ਪ੍ਰਤੀ ਪੰਜਾਬ ਪ੍ਰਤੀ ਪੰਜਾਬੀਅਤ ਦੇ ਪ੍ਰਤੀ ਜੇ ਇਹੋ ਜਿਹਾ ਵਤੀਰਾ ਆਕਾਲੀ ਦਲ ਕਰੂਗਾ ਇਹਦਾ ਮਤਲਬ ਗੈਂਗਸਟਰਾਂ ਨੂੰ ਤੁਸੀਂ ਟਿਕਟਾਂ ਦੇ ਕੇ ਇੱਕ ਡਰਾ ਕੇ ਲੋਕਾਂ ਨੂੰ ਇੱਕ ਰਾਜਨੀਤੀ ਕਰੋਗੇ ਮਾਜੇ ਦੇ ਲੋਕ ਨੇ ਇਹ ਡਰਨ ਵਾਲੇ ਨਹੀਂਗੇ ਉਹ ਬੇਰੀ ਬੇਪਿਸੋੜ ਹੋ ਚੁੱਕੀ ਹੈ ਕਲਚਰ ਫ੍ਰੀਪੌਟ ਇਹ ਮੈਂ ਅੱਜ ਕੋਈ ਗਲਤ ਕੰਮ ਕਰਦਾ ਤੇ ਐਕਸ਼ਨ ਹੋਣਾ ਹੀ ਹੈ ਜੇ ਮੈਂ ਇੱਥੇ ਕਿਸੇ ਨੂੰ ਕੋਈ ਮਾੜਾ ਸ਼ਬਦ ਕਹਿੰਦਾ ਆ ਜੇ ਮੈਂ ਧਮਕੀਆਂ ਦਵਾਉਣਾ ਜਾਂ ਮੈਂ ਕੋਈ ਗਲਤ ਕੰਮ ਕਰਦਾ ਮੈਂ ਕੋਈ ਸਮਗਲਿੰਗ ਕਰਦਾ ਮੈਂ ਹਥਿਆਰ ਕਿੱਕੀ ਫਿਰਦਾ ਤੇ ਮੇਰੇ ਤੇ ਐਕਸ਼ਨ ਹੋਣਾ ਹੀ ਆ ਨਾ ਤੇ ਉਹਦੇ ਲਈ ਤੁਸੀਂ ਕਹੋ ਧੱਕੇਸ਼ਹੀ ਹੋਈ ਆ ਇਹ ਤੇ ਇਹ ਤੋਂ ਘਟੀਆ ਹਰਕਤ ਹੋ ਹੀ ਨਹੀਂ ਸਕਦੀ ਕੋਈ ਕਾਲਾ ਦਾ ਕੰਗੂ ਜਿਹੜੇ ਕਾਲੀ ਦੰਦ ਰਹੇਗੇ ਕਾਲੀ ਦੰਦ ਦੇ ਕਾਬਿਜ ਰਹੇਗੇ ਪਾਕਿਸਤਾਨੀ ਨਾ ਕਾਂਗਰਸੀ ਪੀਸ਼ੇ ਤੁਹਾਨੂੰ ਦੇਸੀ ਪਈ ਹੋਣੀ ਆ ਪਿੰਡਾ ਜੀ ਤੁਸੀਂ ਵੇ ਵੀ ਲੜੀਆ ਤੋਂ ਮੇਰੀ ਗੱਲ ਤੁਸੀਂ ਮੈਨੂੰ ਮੈਨੂੰ 2 ਵਜੇ ਤੋਂ ਬਾਅਦ ਦੱਸਿਓ ਵੀ ਕਾਂਗਰਸ ਦੀ ਕੀ ਪੀਜੀਸ਼ਨ ਹੈ ਤੇ ਮੈਨੂੰ ਤੇ ਪਤਾ ਹੈ ਜੀ ਹੁਣ ਮੇਰੇ ਮੂਹੋਂ ਤੇ ਹਰ ਗੱਲ ਚੰਗੀ ਨਹੀਂ ਲੱਗਦੀ ਤੁਸੀਂ ਵੇਖਿਓ ਜਮਾਨ ਤੇ ਜਬਤ ਹੋ ਗਿਆ ਲਈਆ ਔਰ ਮੈਂ ਸਮਝਦਾ ਪਰਮਾਤਮਾ ਨੇ ਇੱਕ ਸਮਝ ਲੋ ਵੀ ਇੱਕ ਦੁਬਾਰਾ ਸੇਵਾ ਕਰਨ ਦਾ ਮੌਕਾ ਦਿੱਤਾ ਕੋ ਕਾਰਨ ਹੋਊਗਾ ਗੁਰੂ ਸੋਹਣ ਸਿੰਘ ਸਤੂ ਸਾਹਿਬ ਗੈਂਗਸਟਰਵਾਦ ਤੇ ਨਸ਼ਾ ਜਿਹੜਾ ਉਹ ਹੈਵੀ ਹੈ ਵੋਟਰਾਂ ਦੇ ਨਾਲ ਗੱਲਬਾਤ ਕੀਤੀ ਗੈਂਗਸਟਰਵਾਦ ਤੇ ਨਸ਼ਾ ਬਾਤ ਮੱਟਾ ਮੁੱਟਾ ਕਰਦਾ ਦੇਖੋ ਮੈਂ ਮੀਡੀਆ ਦੀ ਰਾਈਮ ਇਹ ਗੱਲ ਕਹਿਣੀ ਚਾਹੁੰਦਾ ਜਿਹੜੀ ਤੁਸੀਂ ਇਹ ਗੱਲ ਕੀਤੀ ਆ ਗੈਂਗਸਟਰਵਾਦ ਦੀ ਦੇਖੋ ਅਕਾਲੀ ਦਲ ਨੇ ਕੀ ਕੀਤਾ ਅਕਾਲੀ ਦਲ ਨੇ ਇੱਕ ਗੈਂਗਸਟਰ ਪਰਿਵਾਰ ਨੂੰ ਟਿਕਟ ਦਿੱਤੀ ਤੁਸੀਂ ਸਾਰੇ ਜਾਣਦੇ ਹੋ ਨਾ ਕਿਹੜਾ ਨਹੀਂ ਜਾਣਦਾ ਤੁਸੀਂ ਦੱਸੋ ਤੁਹਾਡੇ ਚ ਕੋਈ ਟਿੱਪਣੀ ਹੈਗੀ ਆ ਕਿਸੇ ਦੀ ਇਹ ਚ ਕੋਈ ਭਲੇਖਾ ਹੈਗਾ ਕਿਸੇ ਨੂੰ ਤੁਸੀਂ ਦੱਸ ਦਿਓ ਕੀ ਹੈਗਾ ਕੋਈ ਭਲੇਖਾ ਗੈਂਗਸਟਰ ਦੇ ਪਰਿਵਾਰ ਨੂੰ ਅੱਜ ਤੁਸੀਂ ਵੇਖਿਆ ਹੋਣਾ ਕੱਲ੍ਹ ਦੀਆਂ ਸੋਸ਼ਲ ਮੀਡੀਆ ਤੇ ਉਹ ਗੈਂਗਸਟਰ ਦੀ ਜਿਹੜੀ ਵਾਈਫ ਆ ਉਹ ਕੱਲੇ-ਕੱਲੇ ਘਰ ਚ ਜਾ ਕੇ ਧਮਕੀਆਂ ਦੇਣ ਦੇ ਹੀ ਆ ਧਮਕੀਆਂ ਜਿਹੜੀਆਂ ਨੇ ਵੀ ਵੋਟਾਂ ਪਾਓ ਸਾਨੂੰ ਵੋਟਾਂ ਪਾਓ ਕਾਲੀ ਦਲ ਨੂੰ ਵਟਾ-ਵਟਾ ਪਾਓ ਇਤੋਂ ਘਟਿਆ ਹਰਕਤ ਔਰ ਤੁਸੀਂ ਇੱਕ ਚੀਜ਼ ਵੇਖੋਗੇ ਕਾਲੀ ਦਲ ਨੂੰ ਕੈਂਡੀਡੇਟ ਹੀ ਸਾਰੇ ਤਰਨਤਨ ਚੋਂ ਨਹੀਂ ਕੋਈ ਲੱਭਾ ਹੈਰਾਨ ਗੀ ਦੀ ਗੱਲ ਆ ਜਿਹੜੇ ਪਿਛਲੇ 50 50 ਸਾਲਾਂ ਤੋਂ 60 60 ਸਾਲਾਂ ਤੋਂ ਕਾਲੀ ਦੇ ਦਲ ਦੇ ਨਾਲ ਤੁਰੇ ਆਉਂਦੇ ਸੀਗੇ ਔਰ ਮੇਰਾ ਵੀ ਇਹੋ ਕਾਰਨ ਕਾਲੀ ਦਲ ਛੱਡਣ ਦਾ ਕਿਉਂਕਿ ਮੈਂ ਕੋਈ ਜਿੰਦਗੀ ਮੌਤ ਪਰਮਾਤਮਾ ਦੇ ਹੱਥ ਆ ਸੋਹਲ ਸਾਹਿਬ ਦੀ ਤੇ ਹੁਣ ਡੈਥ ਹੋਈ ਆ 3 ਮਹੀਨੇ ਪਹਿਲਾਂ ਮੈਂ ਤੇ 2024 ਚ ਅਕਾਲੀ ਦਲ ਨੂੰ ਛੱਡ ਤਾ ਸੀ ਔਰ ਛੱਡ ਕੇ ਮੈਂ ਘਰ ਬਹਿ ਗਿਆ ਸੀ ਇਹਨਾਂ ਦੀਆਂ ਦੇਖੋ ਨੀਤੀਆਂ ਹੀ ਨਹੀਂ ਸੀ ਇਹਨਾਂ ਦੇ ਡਿਸੀਜਨ ਹੀ ਨਹੀਂ ਠੀਕ ਜੇ ਡਿਸੀਜਨ ਨਹੀਂ ਠੀਕ ਤੇ ਤਾਂ ਹੀ ਅੱਜ ਅਕਾਲੀ ਦਲ ਦੇ ਸਿਰਫ 3 ਐਮਐਲਏ ਜਿੱਤੇ ਸੀ ਤੇ ਤਿੰਨਾਂ ਜੂ ਵੇਖ ਲੋ ਰਹਿ ਗਿਆਗੇ ਸੁਖੀ ਜੀ ਡਾਕਟਰ ਸੁਖੀ ਜੀ ਨਵੇਂ ਸ਼ਹਿਰ ਵਾਲੇ ਉਹ ਵੀ ਆਮ ਆਦਮੀ ਸਿਫਤਾਰੀ ਉਹਨੇ ਸਾਡੇ ਨਾਲ ਰਹੇ ਆ ਉਹ ਵੀ ਕਾਲੀ ਦਲ ਛੱਡ ਗਏ ਤੇ ਰਹਿ ਕੌਣ ਗਿਆ ਮਗਰ ਔਰ ਜੇ ਤੁਸੀਂ ਇਹੋ ਜਿਹਾ ਇਹਨਾਂ ਨੇ ਵਤੀਰਾ ਲੋਕਾਂ ਪ੍ਰਤੀ ਜਨਤਾ ਪ੍ਰਤੀ ਪੰਜਾਬ ਪ੍ਰਤੀ ਪੰਜਾਬੀਅਤ ਦੇ ਪ੍ਰਤੀ ਜੇ ਇਹੋ ਜਿਹਾ ਵਤੀਰਾ ਕਾਲੀ ਦਲ ਕਰੂਗਾ ਇਹਦਾ ਮਤਲਬ ਗੈਂਗਸਟਰਾਂ ਨੂੰ ਤੁਸੀਂ ਟਿਕਟਾਂ ਦੇ ਕੇ ਇੱਕ ਡਰਾ ਕੇ ਲੋਕਾਂ ਨੂੰ ਇੱਕ ਰਾਜਨੀਤੀ ਕਰੋਗੇ ਮਾਜੇ ਦੇ ਲੋਕ ਨੇ ਇਹ ਡਰਨ ਵਾਲੇ ਨਹੀਂਗੇ ਉਹ ਬੇਰੀ ਬੀਤਸੋਲੋਜੀ ਕਰੀ ਬੰਦੀ ਜੇ ਮੈਂ ਅਜਿ ਕੋਈ ਗਲਤ ਕੰਮ ਕਰਦਾ ਤੇ ਐਕਸ਼ਨ ਹੋਣਾ ਹੀ ਹੈ ਜੇ ਮੈਂ ਇੱਥੇ ਕਿਸੇ ਨੂੰ ਕੋਈ ਮਾੜਾ ਸ਼ਬਦ ਕਹਿਣਾ ਆ ਜੇ ਮੈਂ ਧਮਕੀਆਂ ਦੇਵੋਣਾ ਜਾਂ ਮੈਂ ਕੋਈ ਗਲਤ ਕੰਮ ਕਰਦਾ ਮੈਂ ਕੋਈ ਸਮਗਲਿੰਗ ਕਰਦਾ ਮੈਂ ਹਥਿਆਰ ਚੁੱਕੀ ਫਿਰਦਾ ਤੇ ਮੇਰੇ ਤੇ ਐਕਸ਼ਨ ਹੋਣਾ ਹੀ ਆ ਨਾ ਤੇ ਉਹਦੇ ਲਈ ਤੁਸੀਂ ਕਹੋ ਧੱਕੇਸ਼ਾਹੀ ਹੋਈ ਹੈ ਇਹ ਤੇ ਇਹ ਤੋਂ ਘਟੀਆ ਹਰਗਤ ਹੋ ਹੀ ਨਹੀਂ ਸਕਦੀ ਕੋਈ ਕਾਲੀ ਦਾ ਰਹੇਗੀ ਕਾਲੀ ਦਾ ਕਾਫੀ ਨੁਕਸਾਨ ਰਹੇਗਾ ਕਾਂਗਰਸ ਦੇ ਵਿੱਚ ਇਹ ਕਾਂਗਰਸੀ ਪੀਜੀਸ਼ਨ ਤੁਹਾਨੂੰ ਦੇਸੀ ਪਈ ਹੋਣੀ ਆ ਪਿੰਡਾ ਜੀ ਤੁਸੀਂ ਵੇਖ ਹੀ ਲੜੀ ਆ ਤੋਂ ਮੇਰੀ ਗੱਲ ਤੁਸੀਂ ਮੈਨੂੰ ਮੈਨੂੰ 2 ਵਜੇ ਤੋਂ ਬਾਅਦ ਦੱਸਿਓ ਵੀ ਕਾਂਗਰਸੀ ਕੀ ਪੀਜੀਸ਼ਨ ਹੈ ਤੇ ਮੈਨੂੰ ਤੇ ਪਤਾ ਆ ਜੀ ਹੁਣ ਮੇਰੇ ਮੂਹੋਂ ਤੇ ਹਰ ਗੱਲ ਚੰਗੀ ਨਹੀਂ ਨਾ ਲੱਗਦੀ ਤੁਸੀਂ ਵੇਖੋ ਜਮਾਨ ਤੇ ਜਬਤ